ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਂਦਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਕੋਈ ਵਪਾਰ ਦਾ ਕੰਮ ਨਹੀਂ, ਬਾਈ ਦਾ ਦੁੱਧ ਦਾ ਕੰਮ ਆ। ਤੇ ਪਸ਼ੂਆਂ ਦੀ ਗਿਣਤੀ ਤੁਸੀਂ ਇਸ ਸਾਈਡ ਵੀ ਦੇਖ ਸਕਦੇ ਹੋ ਤੇ ਬੈਕ ਸਾਈਡ ਤੇ ਵੀ ਵੇਖ ਲਓ, ਤੇ ਕੁਛ ਬੱਚੇ ਬਾਈ ਦੱਸਦਾ ਕਿ ਅੰਦਰ ਵੀ ਖੜੇ ਆ।
ਆਪਣੇ ਨਾਲ।
ਜਾਣੀ ਜਗ੍ਹਾ ਪੂਰੀ ਪੂਰੀ ਆ ਜੀ। ਜਦੋਂ ਇੱਕ ਅੱਧਾ ਨਗ ਵੱਧ ਜਾਂਦਾ ਉਦੋਂ ਸੇਲ ਕਰਦੇ ਆ। ਦੁੱਧ ਦਾ ਕੰਮ ਬਾਈ ਦੱਸਦਾ ਕਿ ਵਧੀਆ ਚੱਲੀ ਜਾਂਦਾ ਆਪਾਂ ਨੂੰ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਧੰਨਵਾਦ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਮੇਰਾ ਤੇਜ ਸਿੰਘ ਚੀਮਾ ਜੀ, ਜ਼ਿਲ੍ਹਾ ਮੋਗਾ, ਪਿੰਡ ਚੜੈਕ।
ਠੀਕ ਆ ਬਾਈ, ਮੋਗੇ ਤੋਂ ਆਪਣਾ ਪਿੰਡ ਕਿੰਨੀ ਕੁ ਵਾਟ ਹੋਊ ਜੀ?
ਮੋਗੇ ਤੋਂ ਜਿਵੇਂ ਆਪਾਂ ਘ- ਘੋਲੀਆ ਚੜੈਕ ਕਹਿ ਦਿੰਦੇ ਆ ਜੀ, ਇਹ ਇਹ ਹਾਂ ਬਸ ਇਹ ਰੋਡ ਆ, ਇਹ ਮੰਡੀ ਵਾਲਾ ਚੜੈਕ ਆ ਜਿੱਥੇ ਪਸ਼ੂ ਮੰਡੀ ਲੱਗਦੀ ਹੈ।
ਹਾਂਜੀ, ਘੋਲੀਆ ਚੜੈਕ। ਇਹ ਮੰਡੀ ਵਾਲਾ ਚੜੈਕ ਆਪਾਂ ਕਹਿ ਦਿੰਦੇ, ਪਸ਼ੂ ਮੰਡੀ ਜਿੱਥੇ ਲੱਗਦੀ ਸੀ, ਹੁਣ ਤਾਂ ਚਲੋ ਬੰਦ ਆ।
ਹਾਂਜੀ ਹਾਂਜੀ, ਹੁਣ ਤਾਂ ਫਾਂਡਰੂਆਂ ਦੀ ਲੱਗਦੀ।
ਹੂੰ, ਠੀਕ ਆ ਬਾਈ। ਤੇ ਦੁੱਧ ਫਿਰ ਵੀਰੇ ਘਰਾਂ 'ਚ ਸਪਲਾਈ ਕਰਦੇ ਕਿ ਡੈਰੀ?
ਨਹੀਂ ਬਾਈ ਜੀ, ਆਪਣਾ ਦੁੱਧ ਤਕਰੀਬਨ ਜਿਹੜੇ ਗਾਹਕ ਲੱਗੇ ਸਾਡੇ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ ਲੱਗਿਆਂ ਨੂੰ, ਅਸੀਂ ਘਰਾਂ ਦਾ ਦੁੱਧ ਸਪਲਾਈ ਕਰਦੇ ਹਾਂ।
ਘਰਾਂ 'ਚ ਹੀ ਸਪਲਾਈ ਕਰਦੇ।
ਬਿਨਾਂ ਅਚਾਰ ਤੋਂ ਆਪਣਾ ਦੁੱਧ ਹੁੰਦਾ ਜੀ, ਘਰਾਂ ਦੇ ਵਾਧੂ ਆਉਂਦੇ ਮਹਾਰਾਜ ਦੀ ਕਿਰਪਾ ਨਾਲ, ਤੇ ਬਹੁਤ ਸੋਹਣਾ ਚੱਲੀ ਜਾਂਦਾ ਜੀ।
ਠੀਕ ਆ, ਵਧੀਆ ਕੰਮ ਜ਼ਰੂਰੀ ਜਾਂਦਾ।
ਸਾਨੂੰ ਤਾਂ ਸਮ- ਸਮੱਸਿਆ ਸਿਰਫ ਜਗ੍ਹਾ ਦੀ ਪੈਂਦੀ ਹੈ ਜੀ, ਜਗ੍ਹਾ ਸਾਡੇ ਕੋਲ ਹੈ ਨਹੀਂ।
ਇਹ ਜਗ੍ਹਾ ਦੀ ਪੈ ਜਾਂਦੀ ਹੈ, ਜਗ੍ਹਾ ਹੈ ਨਹੀਂ,
ਜਗ੍ਹਾ ਤਾਂ ਜੀ ਆ ਰੂੜੀ ਵੀ ਖੇਤ ਲੈ ਕੇ ਜਾਂਦੇ ਰੇਹੜੀ ਤੇ ਜੀ, ਉਹ ਰੇਹੜੀ ਤੁਹਾਡੇ ਸਾਹਮਣੇ
ਜਾਣੀ ਜਗ੍ਹਾ ਆਪਣੇ ਕੋਲ ਪੂਰੀ ਪੂਰੀ ਆ, ਫਿਰ ਲਿਮਟਿਡ ਜੇ ਪਸ਼ੂ ਖੜਦੇ ਆ ਹਨਾ,
ਪੂਰੀ ਪੂਰੀ ਲਿਮਟ ਜੀ। ਫਿਰ ਸਾਨੂੰ ਗਰਮੀ ਚ ਸੌਂਦੀ ਉਦੋਂ ਪਾਉਣੇ ਪੈਂਦੇ ਗਰਮੀ ਚ। ਹੁਣ ਸਾਨੂੰ ਥੋੜੇ ਸੂਏ ਕਰਕੇ ਅੰਦਰ ਬੱਚਿਆਂ ਦੀ ਦਿੱਕਤ ਆ ਜਾਂਦੀ ਹੈ, ਭਿੱਜ ਜਾਂਦੇ ਆ ਪਿਸ਼ਾਬ ਨਾਲ, ਹਾਂ ਸਿਆਲਾਂ ਚ ਔਖਾ ਹੋ ਜਾਂਦਾ ਜੀ।
ਦਿੱਕਤ ਆ ਜਾਂਦੀ ਹੈ ਜੀ, ਇਹ ਤਾਂ ਗੱਲ ਹੈਗੀ ਆ ਜੀ।
ਹਾਂਜੀ,
ਤੇ ਜਿਹੜੀ ਬਈ ਮੱਝ ਆਪਾਂ ਵਿਕਾਊ ਕੀਤੀ ਆ, ਇਹਦਾ ਸੂਆ ਕਿੰਨਵਾਂ ਜੀ?
ਇਹ ਬਾਈ ਚੌਥੇ ਸੂਏ ਆ ਜੀ, ਇਹ ਆਪਣੀ ਆਪ ਦੀ ਚੋਈ ਆ ਜੀ।
ਹੁਣ ਚੌਥੇ, ਜਾਣੀ ਇਦੋਂ ਪਹਿਲਾਂ ਤਿੰਨ ਸੂਏ ਆਪਣੇ ਘਰੇ ਹੀ ਚੋਏ ਵੇ ਆ।
ਹਾਂਜੀ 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 ਹਾਂਜੀ।
ਠੀਕ ਆ ਬਾਈ, ਜਿਹੜਾ ਇਹਦੇ ਪਿਛਲੇ ਸੂਏ ਦਾ ਦੁੱਧ ਦਾ ਕੀ ਰਿਕਾਰਡ ਆ ਜੀ?
ਇਹ ਚੌਦਾਂ ਕਿਲੋ ਦੁੱਧ ਪਲੱਸ ਚੋਇਆ ਜੀ, ਆਪਾਂ ਚੌਦਾਂ ਦੀ ਤਸੱਲੀ ਦੇਵਾਂਗੇ।
ਤੇ ਜਿਹੜੀ ਆਪਣੇ ਕੋਲ ਵੱਧ ਤੋਂ ਵੱਧ ਦੁੱਧ ਵਾਲੀ ਕਿੱਡੀ ਕਿੰਨੇ ਵਾਲੀ ਮੱਝ ਆ ਜੀ?
ਇਹ ਸਭ ਤੋਂ ਵੱਧ ਇਹੀ ਹੈ ਜੀ ਸਾਡੇ ਕੋਲ, ਬਾਰਾਂ ਬਾਰਾਂ ਸਾਢੇ ਬਾਰਾਂ ਤੇਰਾਂ ਬਸ ਹੱਦ ਇੱਥੇ ਆ, ਯਾਨੀ ਇਹਨੇ ਚੰਗਾ ਦੁੱਧ ਦੇਣਾ।
ਇਹੀ ਆ।
ਸਿਰਫ ਸਾਨੂੰ ਹੁਣ ਇਹ ਸਮੇਂ ਉਹੋ ਜਿਹੇ ਤੇ ਆ ਗਈ ਹੈ, ਸਿਆਲ ਆ ਗਿਆ ਮੂਹਰੇ, ਤੇ ਸਾਨੂੰ ਥਾਂ ਦੇ ਕਰਕੇ ਸਮੱਸਿਆ ਆਉਂਦੀ ਹੈ ਬਸ।
ਹਾਂਜੀ, ਠੀਕ ਆ ਬਾਈ। ਤੇ ਕਿੰਨਾ ਕੁ ਸਮਾਂ ਲੈ ਜੂ ਵੀਰੇ ਹਜੇ?
ਇਹਦੇ ਕੱਲ ਦਿਨ ਪੂਰੇ ਆ ਜੀ। ਇਹ ਤੁਸੀਂ ਪਿਛਲੇ ਸੂਏ ਦਾ ਇਹ ਤਿੰਨ ਚਾਰ ਦਿਨ ਉੱਤੇ ਲੈ ਗਈ ਸੀ, ਤੇ ਹੁਣ ਗਾਂ ਪਸ਼ੂ ਤਾਂ ਕਹਿ ਨਹੀਂ ਸਕਦੇ ਵੀ ਦੋ ਦਿਨ ਵੀ ਲਿਜਾ ਸਕਦੇ, ਚਾਰ ਦਿਨ ਵੀ, ਹਾਂ ਵੱਧ ਘੱਟ ਵੀ।
ਹਾਂਜੀ, ਚਲੋ ਵੱਧ ਘੱਟ ਹੋ ਸਕਦੇ ਆ।
ਪਿਛਲੀ ਵਾਰੀ ਚਾਰ ਸੂ ਚਾਰ ਦਿਨ ਉੱਤੇ ਲੈ ਗਈ ਸੀ।
ਸੀਮਨ ਰਿਕਾਰਡ ਹੈਗਾ ਵੀਰੇ ਜਿਹੜਾ ਲੱਗਿਆ ਇਹਦੇ ਕੋਈ?
ਹਾਂ ਉਹ ਲੱਭ ਲਾਂਗੇ ਜੀ, ਚੌਦਾਂ ਸੱਤਰ ਦਸ ਦਾ ਲੱਗਾ ਜੀ।
ਜਾਣੀ ਚੰਗੀ ਲਵਾਈ ਦੇ ਆਪਾਂ ਸੀਮਨ।
ਹਾਂਜੀ ਚੰਗੇ ਲਵਾਈ ਹੈ।
ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ ਬਾਈ
ਉਹ ਮੈਂ ਲੱਗ ਥਣਾ ਭਾਰ ਪਿੱਛੇ ਦੀ ਦੰਦਾਂ ਦੀ ਪੱਟ ਕੇ ਵੇਲੋ, ਇਹ ਆਪਣੀ ਗਾਰੰਟੀ ਹੈ ਜੀ, ਫੁੱਲ ਗਾਰੰਟੀ।
ਹੂੰ ਫੁੱਲ ਗਾਰੰਟੀ, ਇੱਥੋਂ ਨਹੀਂ ਮੁੜਦਾ ਕੋਈ।
ਨਾ ਨਾ ਜੀ ਨਾ, ਆਪਦੀ ਪੂਰੀ ਤਸੱਲੀ ਕਰਕੇ ਲੈ ਜੇ, ਫੋਨ ਤੇ ਰੇਟ ਕਰ ਗਿਆ, ਆਪਦੀ ਚੋ ਕੇ ਤਸੱਲੀ ਕਰਕੇ ਸੂਹ ਵੀ ਚੋ ਕੇ ਵੀ ਲੈ ਜਾਵੇ।
ਤੋਰ ਚੋ ਕੇ ਵੀ ਲੈ ਜਾਓ, ਤੋਰ ਕੇ ਦਿਖਾ ਦਿਓ ਵੀਰੇ।
ਹਾਂਜੀ ਉਹ ਪਾਸੇ ਕਰੀ ਚੌਥਾ।
ਸੂਆ ਚੌਥਾ ਜੀ, ਨਿੱਗਰ ਨਰੋਈ ਪੂਰੀ ਆ ਜੀ। ਬਾਕੀ ਸੰਭੀ ਪਲੀ ਆ। ਜਿਹੜਾ ਪਿਛਲੇ ਸੂਏ ਦਾ ਬਾਈ ਦੱਸਦਾ ਕਿ ਚੌਦਾਂ ਕਿਲੋ ਦੁੱਧ ਆ ਜੀ। ਇਹ ਤਾਂ ਜਗ੍ਹਾ ਦੀ ਕਮੀ ਕਾਰਨ ਬਾਈ ਦੱਸਦਾ ਕਿ ਆਪਾਂ ਨੂੰ ਵੇਚਣੀ ਪੈ ਰਹੀ ਆ, ਤੇ ਨਹੀਂ ਕਰਮ ਵਾਲਾ ਦੁੱਧ ਦਾ ਕੰਮ ਬਹੁਤ ਵਧੀਆ ਚੱਲੀ ਜਾਂਦਾ। ਬਾਈ ਦੱਸਦਾ ਕਿ ਘਰਾਂ 'ਚ ਆਪਾਂ ਸਪਲਾਈ ਕਰੀ ਜਾਂਦੇ ਆ, ਪੱਕੇ ਗਾਹਕ ਲੱਗੇ ਵੇ ਆ। ਵਜਨ ਵਜੂਦ ਪੂਰੀ ਚੰਗੀ ਆ। ਬਾਕੀ ਚੌਦਾਂ ਸੱਤਰ ਦਸ ਦੇ ਸੀਮਨ ਤੋਂ ਇਹ ਗੱਭਣ ਆ, ਜਿਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਲਿਓ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਤਿਆਰੀ ਐਚ ਐਫ ਐਚ ਐਫ ਗਾਈਆਂ ਵਰਗੀ ਆ ਬਾਈ, ਚੈੱਕ ਕਰ ਸਕਦੇ ਹੋ। ਮੁੱਠੀ ਵਾਲਾ ਥਣ ਲੈ ਚੱਲਿਓ ਜੀ, ਉੱਥੇ ਬੰਨ ਲਿਓ। ਥੋੜੀ ਜਿਹੀ ਤੁਸੀਂ ਦੇਖ ਹੀ ਸਕਦੇ ਆ ਬਈ ਆਪਾਂ ਨੂੰ ਤੋਰ ਤੋਰਨ ਵਾਸਤੇ ਵੀ ਦਿੱਕਤ ਆਉਂਦੀ ਆ। ਤੋਰੇ ਦੀ ਓਕੇ ਆ, ਥਣਾਂ ਦੀ ਓਕੇ ਆ, ਭਾਰ ਪਿੱਛੇ ਦੀ ਓਕੇ ਆ, ਤੇ ਦੰਦਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਭੋਰਾ ਵੀ ਨਹੀਂ ਕੋਈ ਹਿੱਲਿਆ ਵਾ। ਬਾਕੀ ਜਿਹੜਾ ਇਹ ਹਿਸਾਬ ਨਾਲ ਵੀਰੇ ਚੌਥਾ ਸੂਆ, ਹਵਾਨਾ ਪੂਰਾ ਫਿੱਟ ਫਿੱਟ ਤੇ ਸ਼ਾਨਦਾਰ ਤਿਆਰ ਕੀਤਾ ਵਾ ਜੀ। ਕੋਈ ਆਏ ਨਹੀਂ ਵੀਰੇ ਟੁੱਟਮਾ ਲੇਵਾ। ਚੌਦਾਂ ਕਿਲੋ ਪਿਛਲੇ ਸੂਏ ਦਾ ਰਿਕਾਰਡ ਆ। ਇੱਕ ਯਾਰ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਬਈ ਕੀਮਤ ਇਹਦੀ ਕੀ ਰਹਿਣ ਵਾਲੀ ਹੈ ਜੀ?
ਬਾਈ ਇਹਦਾ ਇੱਕ ਪੰਜ ਆ ਜੀ ਰੇਟ।
ਮਾਣ ਤਾਣ ਜੀ?
ਮਾਨ ਲੱਖ ਚੋਂ ਮਾਨਤਾਨ ਖੁੱਲਾ ਹੋ ਜੂ ਜੀ, ਜੇ- ਜਿਹੜਾ ਬੰਦਾ ਘਰੇ ਰੱਖਣ ਵਾਲਾ ਜੀ ਉਹ ਯਾਦ ਕਰੂਗਾ।
ਜਾਣੀ ਇੱਕ ਵਾਰੀ ਫੋਨ ਲਾ ਲਵੇ, ਗੁੱਸੇ ਨਹੀਂ ਕਰਦੇ ਆਪਾਂ।
ਹਾਂ, ਗੁ- ਗੁੱਸੇ ਨਹੀਂ ਕਰਦੇ ਜੀ, ਗੁੱਸੇ ਨਹੀਂ ਕਰਦੇ।
ਠੀਕ ਆ, ਚਲੋ ਡਿਮਾਂਡ ਹੈ, ਇਹ ਜਿਹੜੀ ਡਿਮਾਂਡ ਹੁੰਦੀ ਆ ਬਈ ਕੋਈ ਇਹ ਫਿਕਸ ਨਹੀਂ ਹੁੰਦੀ, ਮਾਣ ਤਾਣ ਹੋ ਜਾਂਦਾ ਹੁੰਦਾ ਜਿਹੋ ਜਿਹਾ ਤੁਹਾਡਾ ਸੌਦਾ ਫੋਨ ਤੇ ਕੰਪਲੀਟ ਹੋਊਗਾ। ਬਾਕੀ ਸਾਰੇ ਵਾਲੇ ਪਾਸੋਂ ਗਾਰੰਟੀ ਆ ਜੀ।
ਬਾਈ ਅੱਠ ਮਹੀਨੇ ਦੁੱਧ ਅਸੀਂ ਗਾਈਆਂ ਵਾਂਗੂ ਆਪ ਛੱਡਦੇ ਆ ਜੀ ਇਹ ਦੁੱਧ, ਹਾਂ, ਦਾਣਾ ਘਟਾ ਕੇ ਭਾ ਨਾ ਜੀ ਨਾ, ਡਰਾਈ ਮਸਾਂ ਕਰਦੇ ਆ ਜੀ ਇਹਨੂੰ।
ਅੱਛਾ, ਆਏ ਨਹੀਂ ਬਈ ਭੱਜ ਜਾਂਦੀ ਟਾਈਮ ਨਾਲ, ਮਸਾ ਡਰਾਈ ਹੁੰਦੀ ਆ।
ਹਾਂਜੀ।
ਠੀਕ ਆ ਬਈ, ਜਾਇਜ਼ ਹੀ ਕੀਮਤ ਕੀਤੀ ਆ ਬਾਈ ਨੇ, ਇੱਕ ਲੱਖ ਪੰਜ ਹਜ਼ਾਰ ਰੁਪਈਆ ਕੀਮਤ ਆ। ਲੱਖ ਰੁਪਈਏ ਚੋਂ ਬਾਈ ਕਹਿੰਦਾ ਖੁੱਲਾ ਮਾਣ ਤਾਨ ਕਰ ਦਾਂਗੇ। ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।